ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪਿਆਰੇ ਪਿਆਰੇ ਸੋਹਣੇ ਸੋਹਣੇ ਜਿਹੇ ਕੈਨੇਡਾ ਦੇ ਫੁੱਲ। ਆਹ ਫੁੱਲ ਕੈਨੇਡਾ ਵਿੱਚ ਲੱਗੇ ਨੇ, ਪਰ ਇਹ ਫੁੱਲ ਥੋੜ੍ਹਾ ਟਾਈਮ ਹੀ ਲੱਗਦੇ, ਪਰ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ। ਇੱਦਾਂ ਲੱਗਦਾ ਕਿ ਜਿੱਦਾਂ ਗੁਲਦਸਤੇ ਕਿਸੇ ਨੇ ਰੱਖੇ ਹੁੰਦੇ ਆ ਚਿੱਟੇ ਫੁੱਲਾਂ ਦੇ। ਵਾਹ, ਕਿਆ ਨਜ਼ਾਰਾ ਹੈ ਕੁਦਰਤ ਦਾ। ਆਹ ਫੁੱਲ ਵੱਖਰੇ ਨੇ, ਮੈਨੂੰ ਨਾਂ ਤੇ ਇਹਨਾਂ ਦੇ ਨਹੀਂ ਆਉਂਦੇ ਖੈਰ, ਪਰ ਚਿੱਟੇ ਜਿਹੇ ਵਾਈਟ ਜਿਹੇ ਫੁੱਲ ਮੈਨੂੰ ਲੱਗੇ ਬੜੇ ਸੋਹਣੇ। ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰਨੇ ਆ, ਤੁਹਾਨੂੰ ਵਿਖਾਉਂਦੇ ਹਾਂ। ਤੇ ਆਹ ਜਿਹੜਾ ਰੋਡ ਸਾਡੇ ਘਰ ਦੇ ਅੱਗੋਂ ਦੀ ਲੰਘਦਾ, ਤੇ ਅਸੀਂ ਹੁਣ ਤੁਹਾਨੂੰ ਆਪਣਾ ਘਰ ਵੀ ਦਿਖਾਵਾਂਗੇ ਬਾਹਰੋਂ ਬਾਹਰ। ਤੁਸੀਂ ਕਹੋਗੇ ਬਾਹਰੋਂ ਬਾਹਰ ਵਿਖਾਉਂਦੇ ਪਏ ਆ, ਅਸੀਂ ਬਾਹਰੋਂ ਬਾਹਰ ਹੀ ਵਿਖਾਉਂਦੇ ਹਾਂ ਘਰ, ਹਜੇ ਕੱਲ੍ਹ ਅਸੀਂ ਅੰਦਰੋਂ ਨਹੀਂ ਵਿਖਾ ਸਕਦੇ ਹੈਗੇ ਕਿਉਂਕਿ ਥੋੜ੍ਹੇ ਬਿਜ਼ੀ ਹਾਂ। ਬਾਅਦ ਵਿੱਚ ਤੁਹਾਨੂੰ ਹੋਮ ਟੂਰ ਕਰਾਵਾਂਗੇ ਆਪਣਾ। ਤੇ ਆਹ ਇੱਥੋਂ ਅਸੀਂ ਵਾਕ ਕਰਨ ਜਾਂਦੇ ਹੁੰਦੇ ਹਾਂ ਰੋਜ਼, ਸਾਡੀ ਆਦਤ ਹੈ ਸਵੇਰੇ ਸਵੇਰੇ ਵਾਕ ਕਰਨ ਦੀ, ਤੇ ਇੱਥੇ ਬੜਾ ਮਜ਼ਾ ਆਉਂਦਾ, ਮਜ਼ੇ ਨਾਲ ਵਾਕ ਕਰੋ। ਤੇ ਆਹ ਸਾਡੇ ਘਰ ਦੇ ਨਾਲ ਜਿਹੜੇ ਦੂਜੇ ਘਰ ਬਣੇ ਹੋਏ ਨੇ ਸਾਰੇ ਉਹ ਘਰ ਨੇ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਸਾਡਾ ਮਤਲਬ ਕੈਨੇਡਾ, ਕਮੈਂਟ ਕਰਕੇ ਦੱਸਿਓ। ਤੇ ਆਹ ਸਾਡੇ ਡਸਟਬਿਨ ਜਿਹੇ ਪਏ ਨੇ, ਆਹ ਨਾਲ ਸਾਡੇ ਗਵਾਂਢੀਆਂ ਦੇ ਕੰਮ ਲੱਗਾ ਮਿਸਤਰੀਆਂ ਦਾ, ਤੇ ਉਹਦੇ ਕਰਕੇ ਜਰਾ ਥੋੜ੍ਹਾ ਖਲਾਰਾ ਪਿਆ, ਪਰ ਚਲੋ ਕੋਈ ਨਹੀਂ, ਇੱਦਾਂ ਹੀ ਹੁੰਦਾ ਜਦੋਂ ਕੰਮ ਕਾਜ ਆਂਢ ਗੁਆਂਢ ਲੱਗੇ ਹੋਣ ਤੇ ਫਿਰ ਇੰਨਾ ਕੁ ਤੇ ਖਲਾਰਾ ਪੈਂਦਾ ਹੀ ਪੈਂਦਾ। ਤੇ ਤੁਹਾਨੂੰ ਪਤਾ ਜਦੋਂ ਨਾਲ ਘਰ ਹੋਵੇ ਤੇ ਖਲਾਰੇ ਵੀ ਚੰਗੇ ਲੱਗਦੇ ਆ, ਆਂਢ ਗੁਆਂਢ ਆ, ਚਲੋ ਕੋਈ ਨਹੀਂ, ਬਹੁਤ ਵਧੀਆ। ਤੇ ਆਹ ਜੀ ਸਾਡਾ ਘਰ ਜੇ ਬਾਹਰੋਂ, ਤੇ ਸੌਰੀ, ਇਹ ਗਵਾਂਢੀਆਂ ਦਾ ਘਰ ਜੇ ਬਾਹਰੋਂ ਜਿੱਥੇ ਕੰਮ ਲੱਗਾ। ਅੱਗੇ ਸਾਡਾ ਘਰ ਆ, ਅਸੀਂ ਤੁਹਾਨੂੰ ਆਪਣਾ ਘਰ ਵੀ ਜਲਦੀ ਵਿਖਾਉਂਦੇ ਹਾਂ। ਤੇ ਆਹ ਲੱਗੀਆਂ ਹੋਈਆਂ ਸਾਡੀਆਂ ਗੱਡੀਆਂ ਬਾਹਰ, ਮੀਨਸ ਮੇਰੇ ਭਾਜੀ ਤੇ ਭੈਣ ਜੀ ਉਹਨਾਂ ਦੀਆਂ ਗੱਡੀਆਂ। ਤੇ ਆਹ ਜੇ ਬਾਹਰੋਂ ਬਾਹਰ ਸਾਡਾ ਘਰ। ਹੁਣ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡਾ ਘਰ ਕਿੱਦਾਂ ਦਾ ਲੱਗਾ ਬਾਹਰੋਂ ਬਾਹਰ। ਤੇ ਫੁੱਲ ਰੌਣਕ ਹੈ, ਬਹੁਤ ਹੀ ਵਧੀਆ ਕਲੋਨੀ ਹੈ। ਇੱਥੇ ਇਕੱਲੇ ਵੀ ਬੈਠੇ ਰਹੋ ਤੇ ਲਾਗੇ ਚਾਗੇ ਆਉਂਦੇ ਜਾਂਦੇ ਲੋਕੀ ਦੇਖਦੇ ਰਹਿੰਦੇ ਆ, ਬਹੁਤ ਐਂਟਰਟੇਨਮੈਂਟ ਜਿਹੀ ਹੁੰਦੀ ਰਹਿੰਦੀ, ਮੀਨਸ ਵਧੀਆ ਲੱਗਦਾ, ਇਕੱਲਾ ਫੀਲ ਨਹੀਂ ਹੁੰਦਾ ਵੀ ਅਸੀਂ ਇਕੱਲੇ ਹਾਂ। ਤੇ ਆਹ ਸਾਡੀਆਂ ਗੱਡੀਆਂ ਨੇ। ਜੇਕਰ ਇਹਨਾਂ ਗੱਡੀਆਂ ਵਿੱਚ ਇੰਡੀਕਾ ਹੁੰਦੀ ਤੇ ਫਿਰ ਅਸੀਂ ਇਹ ਗੱਲ ਜ਼ਰੂਰ ਕਹਿਣੀ ਸੀ ਕਿ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਮੈਨੂੰ ਵੀ ਇਮੀਡੀਏਟਲੀ ਡਰਾਈਵਿੰਗ ਸਿਖਾ।